ਮਾਮਲਾ ਜੀ?
ਇਹ ਮਾਨਯੋਗ ਡੀਜੀਪੀ ਸਾਹਿਬ Punjab ਸ਼੍ਰੀ ਗੌਰਵ ਯਾਦਵ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸ਼੍ਰੀ ਹਰੀਸ਼ ਦਾਇਮਾ ਐਸਐਸਪੀ ਗੁਰਦਾਸਪੁਰ ਵੱਲੋਂ ਚਲਾਈ ਮੁਹਿੰਮ ਦੇ ਤਹਿਤ ਇੰਸਪੈਕਟਰ ਸੀਆਈਏ ਕਪਿਲ ਕੌਸ਼ਲ ਤੇ ਐਸਐਚਓ ਸਦਰ ਗੁਰਦਾਸਪੁਰ ਨੇ ਨਾਕਾਬੰਦੀ ਕੀਤੀ ਹੋਈ ਸੀ। ਦੌਰਾਨੇ ਨਾਕਾਬੰਦੀ ਮਦਨ ਗੁੱਜਰ ਪੁੱਤਰ ਫੈਰੂ ਗੁੱਜਰ ਵਾਸੀ ਪਿੰਡ ਸਹਾਰਾ, ਥਾਣਾ ਪਰਸ਼ੋਲੀ, ਜ਼ਿਲ੍ਹਾ ਚਿੱਤੌੜਗੜ੍ਹ, ਰਾਜਸਥਾਨ, ਇਹਨੂੰ ਸ਼ੱਕ ਦੀ ਬੁਨਿਆਦ 'ਤੇ ਚੈੱਕ ਕੀਤਾ ਗਿਆ। ਜੋ ਚੈੱਕ ਕਰਨ 'ਤੇ ਇਹਦੇ ਪਿੱਠੂ ਬੈਗ ਜਿਹੜਾ ਪਾਇਆ ਹੋਇਆ ਸੀਗਾ, ਪਿੱਠੂ ਬੈਗ ਤੋਂ ਵਿੱਚੋਂ 1 ਕਿਲੋ 547 ਗ੍ਰਾਮ ਅਫੀਮ, 25,000 ਰੁਪਏ ਡਰੱਗ ਮਨੀ, ਕਰੰਸੀ ਨੋਟ ਜਿਹੜੇ ਬਰਾਮਦ ਹੋਏ ਨੇ। ਇਹਦੇ ਖਿਲਾਫ ਜਿਹੜਾ ਮੁਕੱਦਮਾ FIR number 74 dated 9/7/2024 under section 18, 27A NDPS Act ਦਰਜ ਕੀਤਾ ਗਿਆ। ਸੋ ਦੋਸ਼ੀ ਨੂੰ ਮੌਕੇ ਤੋਂ ਗ੍ਰਿਫਤਾਰ ਕੀਤਾ। ਸੋ ਫਰਦਰ ਜਿਹੜੀ ਹੈ ਅਗਲੀ ਕਾਰਵਾਈ ਕੀਤੀ ਜਾ ਰਹੀ।
ਕਿੱਥੋਂ ਲੈ ਕੇ ਆ ਰਿਹਾ ਸੀਗਾ ਜੀ ਇਹ?
ਇਹ ਰਾਜਸਥਾਨ ਤੋਂ ਲੈ ਕੇ ਆਇਆ ਸੀਗਾ ਤੇ ਫਰਦਰ ਅੱਗੇ ਜਾ ਕੇ ਇਹਨੇ ਕਿਸੇ ਗੁਰਦਾਸਪੁਰ ਏਰੀਏ 'ਚ ਸਪਲਾਈ ਕਰਨੀ ਸੀ ਤੇ ਇਹਨੂੰ ਅਰੈਸਟ ਕਰ ਲਿਆ ਤੇ ਫਰਦਰ ਦਾ ਹੁਣ ਰਿਮਾਂਡ ਲਿਆ ਇਹਦਾ, ਰਿਮਾਂਡ ਲੈ ਕੇ ਫਰਦਰ ਅੱਗੇ ਤਫਤੀਸ਼ ਕਰਾਂਗੇ।
ਇਹ 'ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੀ ਹੈ?
ਨਹੀਂ, ਫਿਲਹਾਲ ਕੋਈ ਨੋਟਿਸ ਨਹੀਂ ਆਇਆ, ਲੇਕਿਨ ਫਰਦਰ ਅੱਗੇ ਇਨਵੈਸਟੀਗੇਟ ਕਰਾਂਗੇ, ਰਿਕਾਰਡ ਚੈੱਕ ਕਰਾਂਗੇ ਇਹਦਾ।
ਲੈ ਕੇ ਆਉਂਦਾ ਰਿਹਾ ਜੀ ਜਾਂ?
ਹਾਂ, ਨਹੀਂ, ਇਹ ਬਾਕੀ ਇਹਨੂੰ ਤਫਤੀਸ਼ ਡਿਟੇਲ 'ਚ ਕੋਸ਼ਿਸ਼ ਕਰਾਂਗੇ ਵੀ ਕਿੱਥੋਂ ਇਹ ਕਿੰਨੀ ਵਾਰ ਲੈ ਕੇ ਆਇਆ, ਰਿਮਾਂਡ ਲਿਆ ਇਹਦਾ, ਫਰਦਰ ਕੋਸ਼ਿਸ਼ ਕਰਾਂਗੇ।
ਇਹ ਸਰ, ਰਹਿਣ ਵਾਲਾ ਵੈਸੇ ਉੱਥੋਂ ਦਾ ਹੀ ਹੈ ਕਿ ਜਾਂ ਹਾਲ ਵਾਸੀ ਜਾਂ ਕੋਈ ਗੁਰਦਾਸਪੁਰ ਦਾ ਕਿਤੇ ਰਹਿਣ ਵਾਲਾ?
ਨਹੀਂ, ਰਹਿਣ ਵਾਲਾ ਸਹਾਰਾ ਪਿੰਡ ਹੈ ਰਾਜਸਥਾਨ 'ਚ ਰਹਿਣ ਵਾਲਾ, ਉੱਥੋਂ ਦਾ ਹੀ ਹੈ।
ਫਿਲਹਾਲ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਹਾਂ, ਫਿਲਹਾਲ ਰਿਮਾਂਡ ਲੈ ਲਿਆ, ਅਰੈਸਟ ਕਰਕੇ ਰਿਮਾਂਡ ਲਿਆ, ਫਰਦਰ ਪੜਤਾਲ ਕਰਾਂਗੇ ਵੀ ਕਿੱਥੋਂ ਪਿੱਛੋਂ ਕਿੱਥੋਂ ਲੈ ਕੇ ਆਉਂਦਾ ਸੀ, ਅੱਗੇ ਕਿੱਥੇ ਸਪਲਾਈ ਕਰਦਾ ਸੀ।